ਬੱਚੇ ਆ ਰਹੇ ਨੇ, ਮੈਂ ਇਹਨਾਂ ਨੂੰ ਰੋਕਾਂਗਾ। ਇੱਕ ਮਿੰਟ, ਇੱਕ ਮਿੰਟ ਬੱਚੇ, ਰੁਕ ਜਾਓ, ਰੁਕ ਜਾਓ, ਇੱਕ ਮਿੰਟ ਰੁਕ ਜਾਓ, ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਗੱਲ ਕਰੋਗੇ? ਅੱਛਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ, ਕੀ ਨਾਮ ਹੈ ਤੁਹਾਡਾ?
ਵੀਰ ਪਰਮਵੀਰ ਸਿੰਘ।
ਤੁਸੀਂ ਇਸੇ ਗਰਾਊਂਡ ਵਿੱਚ ਕੀ ਕਰਨ ਆਏ ਹੋ ਅੱਜ?
ਵੀਰ, ਹਾਕੀ ਸਿੱਖਣ।
ਹਾਕੀ ਸਿੱਖ ਰਹੇ ਹੋ?
ਹਾਂਜੀ।
ਕਿੰਨੀ ਉਮਰ ਹੈ ਤੁਹਾਡੀ?
10 years old.
10 ਸਾਲ ਦੀ। ਔਰ ਕਿਹੜੀ ਕਲਾਸ 'ਚ ਹੋ?
6th।
ਤੁਸੀਂ ਬੇਟਾ?
ਮੇਰਾ ਨਾਮ ਜਸਕੀਰਤ ਸਿੰਘ ਹੈ।
ਜਸਕਰਨ ਸਿੰਘ।
ਜਸਕੀਰਤ।
ਜਸਕੀਰਤ।
ਜੀ, ਮੈਂ ਇੱਥੇ ਹਾਕੀ ਸਿੱਖਣੇ ਆਇਆ।
ਕਿਹੜੀ ਕਲਾਸ ਵਿੱਚ ਹੋ?
ਮੈਂ 5th class ਵਿੱਚ।
ਹਾਂਜੀ, ਤੁਹਾਡਾ ਨਾਮ ਖਾਲਸਾ ਜੀ?
ਗੁਰਸਹਿਜ ਸਿੰਘ।
ਕਿਤਨੀ ਉਮਰ ਹੈ ਤੁਹਾਡੀ?
10 ਸਾਲ।
10 ਸਾਲ ਹੈ ਤੁਸੀਂ ਵੀ। ਤੁਹਾਡਾ?
ਹਰਸਿਮਰਨ ਸਿੰਘ।
ਤੁਹਾਡੀ ਕਿਤਨੀ ਉਮਰ ਹੈ?
ਮੇਰੀ 8 ਸਾਲ।
8 ਸਾਲ ਹੈ। ਉਹ ਮੈਂ ਤੁਹਾਡੇ ਬੱਚਿਆਂ ਨੂੰ ਰੋਕਿਆ 2 ਮਿੰਟ ਵਾਸਤੇ, ਇਹਨਾਂ ਨਾਲ ਗੱਲ ਕਰਾਂਗਾ। ਤੁਹਾਡੀ ਕਿੰਨੀ ਉਮਰ ਹੈ?
9 ਸਾਲ।
9 ਸਾਲ। ਕੀ ਨਾਮ ਹੈ?
ਏਕਮਜੋਤ ਸਿੰਘ।
ਸਾਰੇ ਹਾਕੀ ਖੇਡਣ ਆਏ ਦੇ ਹੋ। ਤੁਹਾਡਾ ਕੀ ਨਾਮ ਹੈ ਬੇਟਾ?
ਆਰਵ ਚੌਧਰੀ।
ਹਾਂ?
ਆਰਵ ਚੌਧਰੀ।
ਆਰਿਫ ਚੌਧਰੀ। ਆਰਿਫ ਚੌਧਰੀ, ਕਿੱਥੋਂ ਆਉਂਦੇ ਹੋ? ਹਾਂ, ਕਿੱਥੇ ਕਿੱਥੇ ਰਹਿੰਦੇ ਹੋ?
ਸਿੰਬਲ ਪਿੰਡ।
ਸਿੰਬਲ ਪਿੰਡ, ਵੈਰੀ ਗੁੱਡ। ਤੁਹਾਡਾ ਨਾਮ ਕੀ ਹੈ?
ਨਕਸ਼ ਕੁਮਾਰ।
ਲਕਸ਼ ਕੁਮਾਰ ਕਿ ਨਕਸ਼ ਕੁਮਾਰ?
ਨਕਸ਼ ਕੁਮਾਰ।
ਨਕਸ਼ ਕੁਮਾਰ। ਕਿਹੜੀ ਕਲਾਸ ਵਿੱਚ ਹੋ?
6th।
6th class ਵਿੱਚ।
ਜੀ।
ਅੱਛਾ, ਸਾਰੇ ਬੱਚੇ ਇੱਥੇ ਹਾਕੀ ਖੇਡਣ ਆਉਂਦੇ ਹੋ। ਅਸੀਂ 2 ਮਿੰਟ ਗੱਲ ਕਰ ਲਈਏ। ਮੈਂ ਇਸ ਵੀਰ ਨੂੰ ਕਹਾਂਗਾ ਕਿ ਅਗਰ 1 ਮਿੰਟ ਕੈਮਰਾ ਪਕੜ ਲੈਣ ਤੋ ਮੈਂ ਇਹਨਾਂ ਬੱਚਿਆਂ ਦੇ ਨਾਲ ਜ਼ਰੂਰ ਗੱਲ ਕਰਨਾ ਚਾਹਾਂਗਾ ਔਰ ਤੁਸੀਂ ਕਲੋਜ਼ ਕਲੋਜ਼ ਹੀ ਰਹਿਣਾ। ਆ ਜਾਓ, ਇੱਧਰ ਸਾਈਡ ਤੇ ਆ ਜਾਓ ਮੇਰੇ ਨਾਲ। ਅਸੀਂ ਲਾਈਟ ਵਿੱਚ ਖੜੇ ਹੋ ਜਾਈਏ 2 ਮਿੰਟ ਵਾਸਤੇ। ਆਓ ਮੇਰੇ ਬੱਚੇ, ਅਸੀਂ ਤੁਹਾਡੇ ਨਾਲ ਨਾ ਸਿਰਫ ਇੱਕ ਗੱਲ ਕਰਨੀ ਹੈ। ਸਾਰੇ ਇੱਥੇ ਖੜੇ ਹੋ ਜਾਓ। ਅੱਛਾ, ਮੈਨੂੰ ਇਹ ਦੱਸੋ, ਇਸ ਗਰਾਊਂਡ ਵਿੱਚ ਆਉਣ ਤੋਂ ਪਹਿਲੇ ਜਦੋਂ ਤੁਸੀਂ ਹਾਕੀ ਨਹੀਂ ਸੀ ਖੇਡਦੇ ਤੇ ਕਿਹੜੀ ਗੇਮਾਂ ਖੇਡਦੇ ਸੋ?
ਅਸੀਂ ਆਨਲਾਈਨ ਗੇਮਾਂ।
ਆਨਲਾਈਨ ਗੇਮਾਂ ਮੋਬਾਈਲ ਦੇ ਵਿੱਚ?
ਹਾਂਜੀ।
ਹੁਣ ਤੇ ਨਹੀਂ ਮੋਬਾਈਲ ਚੰਗਾ ਲੱਗਦਾ?
ਨਹੀਂ, ਨਹੀਂ।
ਹੈ ਨਾ, ਹੁਣ ਨਹੀਂ ਚੰਗਾ ਲੱਗਦਾ, ਪੱਕੀ ਗੱਲ ਹੈ। ਤੁਸੀਂ?
ਅਸੀਂ ਆਨਲਾਈਨ ਗੇਮਾਂ ਖੇਡਦੇ ਸਾਂ।
ਤੁਸੀਂ ਵੀ ਗੇਮਾਂ ਖੇਡਦੇ ਸੀ? ਕਿਹੜੇ ਕਿਹੜੇ ਬੱਚੇ ਮੋਬਾਈਲ ਦੇ ਵਿੱਚ ਗੇਮਾਂ ਖੇਡਦੇ ਹੁੰਦੇ ਸੀ ਇਸ ਗਰਾਊਂਡ 'ਚ ਆਉਣ ਤੋਂ ਪਹਿਲੇ? ਸਾਰੇ ਮੋਬਾਈਲ ਚਲਾਉਂਦੇ ਸੋ ਸਾਰੇ ਬੱਚੇ? ਤੁਸੀਂ?
Bat ball.
ਹੈਂ?
Bat ball.
Bat ball ਕਿੱਥੇ ਖੇਡਦੇ ਸੋ?
ਗਲੀ।
ਹੈਂ?
ਗਲੀ, ਗਲੀ।
ਗਲੀ ਦੇ ਵਿੱਚ। ਉਹ ਹੁਣ ਤੇ ਤੁਹਾਨੂੰ ਵੱਡਾ ਗਰਾਊਂਡ ਮਿਲ ਗਿਆ ਨਾ। ਅੱਛਾ, ਮੈਨੂੰ ਇੱਕ ਚੀਜ਼ ਦੱਸੋ, ਆਨਲਾਈਨ ਗੇਮਾਂ ਖੇਡਣੀਆਂ ਜ਼ਿਆਦਾ ਅੱਛੀਆਂ ਲੱਗ ਰਹੀਆਂ ਜਾਂ ਇਸ ਗਰਾਊਂਡ ਦੇ ਵਿੱਚ ਆ ਕੇ ਖੇਲਣਾ? ਮੈਂ ਵੀਰ ਨੂੰ ਕਹਾਂਗਾ ਇਸ ਸਾਈਡ ਆ ਜਾਓ ਤੁਸੀਂ। ਹਾਂ, ਗਰਾਊਂਡ ਦੇ ਵਿੱਚ ਖੇਡਣਾ ਅੱਛਾ ਲੱਗ ਰਿਹਾ?
ਹਾਂਜੀ।
ਤੇ ਤੁਸੀਂ ਕੀ ਚਾਹੁੰਦੇ ਹੋ ਕਿ ਹੁਣ ਹਾਕੀ ਖੇਲ ਕੇ ਤੁਸੀਂ ਕੀ ਬਣੋਗੇ ਵੱਡੇ ਹੋ ਕੇ?
ਅਸੀਂ ਵੱਡੇ ਪਲੇਅਰ ਬਣਨਾ ਚਾਹੁੰਦੇ ਹਾਂ। ਅਸੀਂ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ।
ਓ ਵੈਰੀ ਗੁੱਡ। ਪਾਪਾ ਦਾ ਨਾਮ ਕੀ ਹੈ?
ਹਰਨੇਕ ਸਿੰਘ।
ਹਰਨੇਕ ਸਿੰਘ। ਕਿੱਥੇ, ਸਿੰਬਲ ਹੀ ਰਹਿੰਦੇ ਹੋ?
ਹਾਂਜੀ।
Very good. ਤੁਹਾਡੇ ਵਿੱਚੋਂ ਕਿਹੜਾ ਕਿਹੜਾ ਬੱਚਾ ਵੱਡਾ ਹੋ ਕੇ ਕੀ ਕੀ ਬਣਨਾ ਚਾਹੁੰਦਾ? ਇੱਕ ਇੱਕ ਵਾਰੀ ਵਾਰੀ ਦੱਸੋ, ਤੁਸੀਂ ਕੀ ਬਣਨਾ ਚਾਹੁੰਦੇ ਹੋ ਵੱਡੇ ਹੋ ਕੇ?
ਹਾਕੀ ਦਾ ਪਲੇਅਰ।
ਤੁਸੀਂ ਵੀ ਹਾਕੀ ਦਾ ਹੀ ਪਲੇਅਰ ਬਣਨਾ ਚਾਹੁੰਦੇ ਹੋ? ਤੁਸੀਂ?
ਹਾਕੀ ਦਾ ਪਲੇਅਰ।
ਅੱਛਾ, ਹਾਕੀ ਦਾ ਪਲੇਅਰ ਬਣ ਕੇ ਕੀ ਕਰੋਗੇ?
ਆਰਮੀ।
ਆਰਮੀ 'ਚ ਜਾਓਗੇ? Very good. ਦੇਖੋ ਜੀ ਦਰਸ਼ਕੋ, ਇਹ ਬੱਚਾ ਕਹਿ ਰਿਹਾ ਮੈਂ ਆਰਮੀ ਦੇ ਵਿੱਚ ਜਾਵਾਂਗਾ, ਯਾਨੀ ਦੇਸ਼ ਦੀ ਸੇਵਾ ਕਰੇਗਾ। ਅੱਛਾ, ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ?
ਬੜੇ ਹੋ ਕੇ ਕੀ ਬਣੋਗੇ? ਹਾਂਜੀ?
ਹਾਕੀ ਖੇਲਣੀ।
ਹਾਕੀ ਖੇਲਣੀ ਹੈ? ਓ ਵਾਹ ਬਈ ਵਾਹ, ਮਤਲਬ ਕਿ ਤੁਸੀਂ ਵਰਲਡ ਕੱਪ ਜਿੱਤਣਾ ਸਾਰਿਆਂ ਵਿੱਚੋਂ, ਹੈ ਨਾ? ਇੱਕ ਅੱਛੀ ਟੀਮ ਬਣਾਓਗੇ। ਚੌਧਰੀ ਸਾਹਿਬ, ਤੁਸੀਂ ਕੀ ਬਣੋਗੇ ਵੱਡੇ ਹੋ ਕੇ?
हॉकी का प्लेयर।
ਹਾਕੀ ਖੇਲੋਗੇ? ਹੋਰ ਕੋਈ ਗੇਮ ਦੇ ਵਿੱਚ ਇੰਟਰਸਟ ਨਹੀਂ ਹੈ ਤੁਹਾਡਾ?
नहीं।
ਸਰ, ਬੈਟ ਬਾਲ 'ਚ ਇੰਟਰਸਟ ਹੈ, ਪਰ ਜ਼ਿਆਦਾ ਹਾਕੀ 'ਚ ਇੰਟਰਸਟ ਹੈ।
ਮਤਲਬ ਹਾਕੀ ਹੀ ਕਿਉਂ?
क्योंकि हॉकी अच्छी है।
ਹਾਕੀ ਅੱਛੀ ਹੈ?
ਜੀ, ਜੀ।
ਤਾਂ ਕਿ ਇਹਦੀ ਦੌੜ ਬਹੁਤ ਜ਼ਿਆਦਾ ਲੱਗਦੀ ਹੈ, ਇਸ ਕਰਕੇ?
ਨਹੀਂ, ਨਹੀਂ, ਦੌੜ ਦੀ ਕੁਛ ਨਹੀਂ ਹੈ।
ਅੱਛਾ, ਅੱਛਾ, ਹੁਣ ਮੈਨੂੰ ਇੱਕ ਚੀਜ਼ ਦੱਸੋ, ਅਗਰ ਜਿਹੜਾ ਤੁਸੀਂ ਇੱਥੇ ਹਾਕੀ ਖੇਡਣ ਆਉਂਦੇ ਹੋ, ਇਸ ਦੇ ਨਾਲ ਤੁਹਾਡੀ ਪੜ੍ਹਾਈ ਤੇ ਤੇ ਨਹੀਂ ਕੋਈ ਅਸਰ ਪੈ ਰਿਹਾ?
ਨਹੀਂ, ਨਹੀਂ, ਨਹੀਂ।
ਪੱਕਾ? ਪੜ੍ਹਦੇ ਵੀ ਹੋ ਨਾ? ਸਾਰੇ ਸਕੂਲ ਜਾਂਦੇ ਹੋ ਵਧੀਆ? ਤੰਗ ਤੇ ਨਹੀਂ ਕਰਦੇ ਸਕੂਲ 'ਚ ਜਾ ਕੇ ਕਿਧਰੇ? ਔਰ ਇਹ ਤੇ ਨਹੀਂ ਹੈ ਕਿ ਥੱਕ ਕੇ ਤੇ ਘਰ ਜਾ ਕੇ ਸੋ ਹੀ ਜਾਂਦੇ ਹੋ? ਪੱਕਾ? ਮੰਮੀ ਪਾਪਾ ਨੂੰ ਤੰਗ ਨਹੀਂ ਕਰਦੇ? ਤੇ ਅੱਛਾ, ਜੋ ਹਾਕੀਜ਼ ਮਿਲੀ ਦੀਆਂ ਤੁਹਾਨੂੰ, ਇਹ ਕਿਸਨੇ ਲੈ ਕੇ ਦਿੱਤੀਆਂ?
ਸਰ, ਹਾਕੀ ਕਲੱਬ ਤੋਂ ਹੀ ਮਿਲੀ ਹੈ।
ਕਲੱਬ ਤੋਂ ਮਿਲੀਆਂ? ਅੱਛਾ, ਕਲੱਬ ਦਾ ਨਾਮ ਵੀ ਤਾਂ ਦੱਸ ਦਿਓ।
MMBS hockey club.
MBS hockey. ਤੁਹਾਨੂੰ ਪਤਾ MBS ਦਾ ਕੀ ਮਤਲਬ ਹੈ ਪੂਰਾ?
ਹਾਂਜੀ।
ਮਹੰਤ ਬਚਿੱਤਰ ਸਿੰਘ।
ਬੋਲੋ, ਬੋਲੋ।
ਮਹੰਤ ਬਚਿੱਤਰ ਸਿੰਘ।
ਮਹੰਤ ਬਚਿੱਤਰ ਸਿੰਘ hockey club.
Hockey club.
Very good, ਸ਼ਾਬਾਸ਼। ਮਹੰਤ ਬਚਿੱਤਰ ਸਿੰਘ ਜੀ ਕੌਣ ਹਨ, ਪਤਾ ਤੁਹਾਨੂੰ?
ਜੀ।
ਬੋਲੋ।
ਸਾਡੇ ਪਹਿਲੇ ਮਹੰਤ ਸਾਹਿਬ ਜੀ।
ਇਹਨਾਂ ਤੋਂ ਪਹਿਲੇ ਵਾਲੇ ਮਹੰਤ ਸਾਹਿਬ ਜੀ ਸਨ, ਡੇਰਾ ਨੰਗਾਲੀ ਸਾਹਿਬ ਦੇ ਮਹੰਤ ਸਾਹਿਬ। ਵੈਰੀ ਗੁੱਡ, ਸ਼ਾਬਾਸ਼। ਹੁਣ ਤੁਸੀਂ ਕੀ ਕਰਨਾ ਹੈ, ਹਾਕੀ ਅੱਛੇ ਤਰੀਕੇ ਨਾਲ ਖੇਲਣੀ ਹੈ, ਕਦੇ ਵੀ ਕਿਸੇ ਵੀ ਤਰ੍ਹਾਂ ਦੀ ਮੋਬਾਈਲ ਗੇਮ ਨਹੀਂ ਖੇਲਣੀ, ਠੀਕ ਹੈ? ਮੋਬਾਈਲ ਦੇ ਵਿੱਚ ਤੁਸੀਂ ਸਕੂਲ ਦਾ ਕੰਮ ਪੜ੍ਹ ਸਕਦੇ ਹੋ, ਇਸ ਤੋਂ ਜ਼ਿਆਦਾ ਫਾਲਤੂ ਦੀ ਕੋਈ ਚੀਜ਼ ਨਹੀਂ ਦੇਖਣੀ। ਜਿਸ ਗਰਾਊਂਡ ਦੇ ਵਿੱਚ ਤੁਸੀਂ ਅੱਜ ਆਏ ਦੇ ਹੋ ਨਾ, ਇਸ ਗਰਾਊਂਡ ਦੇ ਵਿੱਚ ਅਗਰ ਤੁਸੀਂ ਇਸੇ ਤਰ੍ਹਾਂ ਖੇਲਦੇ ਰਹੇ ਨਾ, ਤੇ ਤੁਹਾਡੇ ਕੋਚ ਕੌਣ ਹਨ, ਹੈੱਡ ਕੋਚ?
ਸਰ, ਜਿੰਮੀ ਵੀਰ।
ਜਿੰਮੀ ਵੀਰ, ਜਿੰਮੀ ਵੀਰ ਦੇਖੇ ਨਾ ਕਿਸ ਤਰ੍ਹਾਂ ਨੈਸ਼ਨਲ ਤੱਕ ਜਾਂਦੇ ਪਏ ਨੇ, ਹੁਣ ਇੰਟਰਨੈਸ਼ਨਲ ਤੱਕ ਪਹੁੰਚ ਗਏ ਨੇ। ਇਸੇ ਤਰ੍ਹਾਂ ਤੁਸੀਂ ਵੀ ਬਣਨਾ ਹੈ।
ਸਰ, ਹੁਣ ਪਹੁੰਚ ਗਏ ਦੇ।
ਹੁਣ ਪਹੁੰਚ ਗਏ ਦੇ? ਵੈਰੀ ਗੁੱਡ, ਤੁਹਾਨੂੰ ਤਾਂ ਸਾਰਾ ਕੁਝ ਪਤਾ ਹੈ ਯਾਰ।
ਹਾਕੀ ਖੇਲ ਕੇ ਸਿੰਬਲ ਕੈਂਪ ਦਾ ਨਾਮ ਰੋਸ਼ਨ ਕਰਨਾ ਹੈ।
ਵੈਰੀ ਗੁੱਡ, ਸਿੰਬਲ ਕੈਂਪ ਦਾ ਨਾਮ ਰੋਸ਼ਨ ਕਰਨਾ ਹੈ, ਜੰਮੂ ਕਸ਼ਮੀਰ ਦਾ ਨਾਮ ਰੋਸ਼ਨ ਕਰਨਾ ਹੈ, ਇੰਡੀਆ ਦਾ ਨਾਮ ਰੋਸ਼ਨ ਕਰਨਾ ਹੈ ਔਰ ਆਪਣੀ ਕੌਮ ਦਾ ਵੀ ਨਾਮ ਰੋਸ਼ਨ ਕਰਨਾ ਹੈ। ਠੀਕ ਹੈ? ਹੁਣ ਇੱਕ ਚੀਜ਼ ਹੋਰ ਦੱਸੋ, ਪਾਠ ਕਰਦੇ ਹੋ? ਕਿਹੜਾ ਕਿਹੜਾ ਬੱਚਾ ਪਾਠ ਕਰਦਾ ਹੈ? ਕਰਦੇ ਹੋ? ਸਾਰੇ ਕਰਦੇ ਹੋ? ਜਿਸਲੇ ਤੁਹਾਡਾ ਹਾਕੀ ਦੀ ਟ੍ਰੇਨਿੰਗ ਖਤਮ ਹੋ ਜਾਂਦੀ ਹੈ, ਉਸ ਵੇਲੇ ਕਿਸ ਤਰ੍ਹਾਂ ਦੀ ਇੱਕ ਛੋਟੀ ਜਿਹੀ ਅਰਦਾਸ ਕਰਕੇ ਦੱਸੋਗੇ?
ਜੀ।
ਕਰੋ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਜੀ।
ਧੰਨ ਧੰਨ ਗੁਰੂ ਨਾਨਕ ਦੇਵ ਜੀ। ਧੰਨ ਧੰਨ ਗੁਰੂ ਅੰਗਦ ਦੇਵ ਜੀ।
ਸ਼ਾਬਾਸ਼।
ਧੰਨ ਧੰਨ ਗੁਰੂ ਅੰਗਦ ਦੇਵ ਜੀ।
ਧੰਨ ਧੰਨ ਗੁਰੂ ਅਮਰਦਾਸ ਜੀ।
ਧੰਨ ਧੰਨ ਗੁਰੂ ਰਾਮਦਾਸ ਜੀ। ਧੰਨ ਧੰਨ ਗੁਰੂ ਅਰਜਨ ਦੇਵ ਜੀ। ਧੰਨ ਧੰਨ ਗੁਰੂ ਹਰਗੋਬਿੰਦ ਜੀ। ਧੰਨ ਧੰਨ ਗੁਰੂ ਹਰਗੋਬਿੰਦ ਜੀ।
ਧੰਨ ਧੰਨ ਗੁਰੂ ਹਰਗੋਬਿੰਦ ਜੀ।
ਧੰਨ ਧੰਨ ਗੁਰੂ ਹਰਰਾਏ।
ਜੀ।
ਧੰਨ ਧੰਨ ਗੁਰੂ ਹਰਿਰਾਏ ਜੀ।
ਧੰਨ ਧੰਨ ਗੁਰੂ ਹਰਕ੍ਰਿਸ਼ਨ ਜੀ।
ਧੰਨ ਧੰਨ ਗੁਰੂ ਹਰਕ੍ਰਿਸ਼ਨ ਜੀ।
ਧੰਨ ਧੰਨ ਗੁਰੂ ਤੇਗ ਬਹਾਦਰ ਜੀ।
ਧੰਨ ਧੰਨ ਗੁਰੂ ਤੇਗ ਬਹਾਦਰ ਜੀ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਵਾਹਿਗੁਰੂ।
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 ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵੈਰੀ ਗੁੱਡ, ਬਹੁਤ ਅੱਛਾ, ਬਹੁਤ ਅੱਛਾ ਲੱਗਿਆ। ਹੁਣ ਤੁਸੀਂ ਆਪਣੀ ਪ੍ਰੈਕਟਿਸ ਜਾਰੀ ਰੱਖੋ ਤੇ ਮੈਂ ਆਪਣਾ ਵੀਡੀਓ ਜਾਰੀ ਰੱਖਾਂਗਾ, ਠੀਕ ਹੈ? ਤੇ ਤੁਸੀਂ ਦੇਖਿਆ ਕਿ ਬੱਚੇ ਕਿਸ ਤਰ੍ਹਾਂ ਗੇਮਸ ਦੇ ਨਾਲ ਨਾਲ, ਗੁਰਬਾਣੀ ਦੇ ਨਾਲ ਔਰ ਅੱਛੇ ਗੱਲਾਂ ਦੇ ਨਾਲ ਵੀ ਜੁੜ ਰਹੇ ਨੇ। ਇੱਧਰ ਇਹ ਛੋਟੇ ਛੋਟੇ ਬੱਚੇ ਆਉਣ ਵਾਲੀ ਕੌਮ ਦਾ ਜਿਹੜਾ ਭਵਿੱਖ ਹਨ ਔਰ ਉਮੀਦ ਕਰਦੇ ਹਾਂ ਕਿ ਇਹ ਬੱਚੇ ਜਿਹੜੇ ਨੇ ਉਹ ਅੱਛੇ ਹੀ ਕੰਮ ਕਰਨਗੇ, ਕਦੇ ਵੀ ਗਲਤ ਪਾਸੇ ਨਹੀਂ ਜਾਣਗੇ। ਪੱਕਾ ਬੱਚਿਓ? ਜੀ। ਵੈਰੀ ਗੁੱਡ, ਚਲੋ ਫਿਰ ਕਰੋ ਪ੍ਰੈਕਟਿਸ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਦੇਖਿਆ ਕਿ ਕਿਵੇਂ ਦੇਖੋ ਬੱਚੇ ਫਿਰ ਤੋਂ ਦੌੜਨਾ ਸ਼ੁਰੂ ਹੋ ਗਏ ਨੇ ਔਰ ਬਹੁਤ ਹੀ ਵਧੀਆ ਇਹ ਮਾਹੌਲ ਇਸ ਵੇਲੇ ਇਸ, ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਇਸ ਗਰਾਊਂਡ ਦਾ ਦੇਖਣ ਨੂੰ ਮਿਲ ਰਿਹਾ ਹੈ ਔਰ ਕੁਝ ਕੁ ਵੀਰ ਇਹ ਪ੍ਰੈਕਟਿਸ ਕਰ ਰਹੇ ਨੇ। ਅਸੀਂ ਇਹਨਾਂ ਨੂੰ ਤਾਂ ਨਹੀਂ ਛੇੜਾਂਗੇ, ਲੇਕਿਨ ਕੁਝ ਵੀਰ ਇੱਧਰ ਇੱਕ ਸਾਈਡ ਤੇ ਬੈਠੇ ਹੋਏ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦੇ ਨਾਲ ਵੀ ਗੱਲਬਾਤ ਕਰੀਏ ਔਰ ਜਾਣੀਏ ਕਿ ਇਹ ਵੀਰ ਜਿਹੜੇ ਨੇ ਉਹ ਕੀ ਸੋਚਦੇ ਨੇ ਇਸ ਗਰਾਊਂਡ ਦੇ ਬਾਰੇ ਵਿੱਚ, ਇਸ ਗਰਾਊਂਡ ਨੂੰ ਲੈ ਕੇ, ਕਿਉਂਕਿ ਆਮ ਤੌਰ ਤੇ ਬੱਚੇ ਗਲਤ ਪਾਸੇ ਚਲੇ ਜਾਂਦੇ ਨੇ, ਲੇਕਿਨ ਇਹ ਉਹ ਪਨੀਰੀ ਹੈ ਜਿਹੜੀ ਇਸ ਵੇਲੇ ਇੱਥੇ ਬੈਠੀ ਹੋਈ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਕੋਈ ਕੈਮਰਾ ਪਕੜੇਗਾ ਵੀਰ ਮੇਰਾ?
ਪਕੜ।
ਆਓ ਵੀਰ ਜੀ।
ਬੰਦੀ ਪਕੜੀ।
ਤੋ ਅਸੀਂ ਗੱਲਬਾਤ ਕਰਾਂਗੇ ਇਹਨਾਂ ਵੀਰਾਂ ਦੇ ਨਾਲ ਵੀ। ਵੀਰ ਜੀ, ਅੱਜ ਪ੍ਰੈਕਟਿਸ ਚੱਲ ਰਹੀ ਹੈ?
ਜੀ, ਜੀ, ਜੀ।
ਹੁਣ ਜਿਸ ਤਰ੍ਹਾਂ, ਆ ਜਾਓ ਬੇਟੇ ਇੱਧਰ।
ਇਧਰ ਆ ਜਾਓ ਛੋਟੇ ਬੱਚੇ।
ਸਾਰੇ ਇੱਧਰ ਆ ਜਾਓ ਅੱਜ।
ਕੇਸ਼ਵ, ਇਧਰ ਆ ਜਾ।
ਹੁਣ ਕਿਸ ਤਰ੍ਹਾਂ ਲੱਗਦਾ ਹੈ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਸਿਖਾਉਂਦੇ ਹੋ?
ਵੀਰ ਜੀ, ਬਹੁਤ ਵਧੀਆ। ਅਸੀਂ ਤੇ ਕਹਿੰਦੇ ਆ ਕਿ ਸਮਾਜ ਵਿੱਚ ਜਿਹੜੇ ਨਸ਼ਿਆਂ ਤੋਂ ਪਰੇ ਹੋ ਕੇ ਥੋੜਾ ਇਹ ਜਿਹੜਾ ਗਰਾਊਂਡ ਲੈਵਲ ਤੇ ਹੈ, ਥੋੜੇ ਬੱਚਿਆਂ ਨੂੰ ਇੱਕ ਤੇ ਆਪਣਾ ਡਿਸਪਲਿਨ ਦਾ ਪਤਾ, ਫਿਜ਼ੀਕਲ ਫਿਟ, ਇਹਨਾਂ ਸਾਰਿਆਂ ਦੇ ਘਰ ਵੀ ਹਨ, ਅੱਗੇ ਪਿੱਛੇ ਹਨ, ਕਿਉਂਕਿ ਅੱਜ ਕੱਲ੍ਹ ਸਮਾਜ ਤੁਸੀਂ ਦੇਖ ਹੀ ਰਹੇ ਹੋ ਕਿ ਨਸ਼ਾ ਕਿਸ ਤਰ੍ਹਾਂ ਹੈ।
ਵੈਰੀ
ਬਿਲਕੁਲ। ਇੱਕ ਤੇ ਰਿਸਪੈਕਟ ਦਾ ਹੁੰਦਾ ਜਾਂਦਾ ਇਹਨਾਂ ਨੂੰ ਕਿ ਬਈ ਗਰਾਊਂਡ ਲੈਵਲ ਤੇ ਕੀ ਗਰਾਊਂਡ ਸਾਨੂੰ ਕੀ ਸਿਖਾਉਂਦਾ ਹੈ।
ਜੀ, ਜੀ। Very good.
ਬਸ ਇਹ ਚੀਜ਼।
ਫਿਜ਼ੀਕਲ ਫਿਟਨੈਸ। ਹਾਂਜੀ, ਕੀ ਨਾਮ ਹੈ ਤੁਹਾਡਾ?
ਮੋਹਿਤ।
ਮੋਹਿਤ, ਮੋਹਿਤ, ਹਾਕੀ ਕਦੋਂ ਤੋਂ ਖੇਲਦੇ ਪਏ ਹੋ?
1 ਸਾਲ।
ਕਿੰਨੀ ਦੇਰ ਹੋ ਗਈ ਹਾਕੀ ਖੇਡਦੇ? ਕਿੰਨਾ ਟਾਈਮ ਹੋ ਗਿਆ? ਸਾਲ ਹੋ ਗਿਆ ਹੈ? ਨਹੀਂ ਯਾਰ, ਅੱਛਾ, 3-4 ਮਹੀਨੇ ਹੋ ਗਏ ਨੇ। ਅੱਛੀ ਲੱਗਦੀ ਹੈ ਹਾਕੀ ਖੇਲਣਾ ਜਾਂ ਐਵੇਂ ਹੀ ਆ ਗਏ ਹੋ ਜ਼ਬਰਦਸਤੀ?
ਹਾਂ।
ਅੱਛੀ ਲੱਗਦੀ ਹੈ? ਹਾਂ। ਤੁਹਾਡਾ ਕੀ ਨਾਮ ਹੈ?
ਕਰਨ ਕੁਮਾਰ।
ਕਰਨ ਕੁਮਾਰ, ਦੋ ਹਾਕੀਆਂ ਪਕੜਦੀਆਂ, ਲੋਕੀ ਇੱਕ ਪਕੜਦੇ ਨੇ। ਦੂਸਰੀ ਕਿਸ ਦੀ ਹੈ? ਅੱਛਾ, ਸਰ ਦੀ ਹੈ। Very good.
ਹਾਕੀ ਖੇਡਣ ਤੋਂ ਪਹਿਲੇ ਜਦੋਂ ਇੱਥੇ ਗਰਾਊਂਡ 'ਚ ਨਹੀਂ ਸੀ ਆਉਂਦੇ ਤੇ ਕਿਸ ਤਰ੍ਹਾਂ ਦੀਆਂ ਗੇਮਾਂ ਖੇਡਦੇ ਸੋ?
ਇੰਨਾ ਬਾਹਰ।
ਮੋਬਾਈਲ ਤੇ ਨਹੀਂ ਸੀ ਚਲਾਉਂਦੇ? ਫੇਰ ਹੁਣ ਠੀਕ ਲੱਗਦਾ ਇੱਥੇ ਆ ਕੇ?
ਇੱਥੇ ਠੀਕ ਲੱਗਦਾ।
ਹੁਣ ਬਿਮਾਰ ਤੇ ਨਹੀਂ ਹੁੰਦੇ?
ਨਾ।
ਹੁਣ ਬਿਮਾਰੀ ਵੀ ਖਤਮ ਹੋ ਗਈ ਹੈ, ਹੈ ਨਾ? ਵੈਰੀ ਗੁੱਡ, ਸ਼ਾਬਾਸ਼। ਤੁਹਾਡਾ ਕੀ ਨਾਮ ਹੈ?
ਮਨਵਿੰਦਰ ਸਿੰਘ।
ਮਨਵਿੰਦਰ ਜੀ, ਕੀ ਖਿਆਲ ਹੈ ਫਿਰ ਹਾਕੀ ਦਾ? ਵੱਡੇ ਹੋ ਕੇ ਕੀ ਬਣਨਾ ਚਾਹੁੰਦੇ ਹੋ?
ਕੋਚ।
ਕੋਚ? ਲੈ ਬਈ, ਮਤਲਬ ਲੋਕੀ ਪਲੇਅਰ ਬਣਨਾ ਚਾਹੁੰਦੇ, ਤੁਸੀਂ ਡਾਇਰੈਕਟ ਕੋਚ ਬਣਨਾ ਚਾਹੁੰਦੇ ਹੋ। ਕਿਹਦੀ ਤਰ੍ਹਾਂ ਕੋਚ?
ਜੀ, ਆਪਣੇ ਸਰ ਦੀ ਤਰ੍ਹਾਂ।
ਕਿਹੜੇ ਸਰ?
ਇਹ ਸੁਰਜੀਤ ਸਰ।
ਹਾਂ, ਵੈਰੀ ਗੁੱਡ। ਸੁਰਜੀਤ ਸਰ ਦੀ ਤਰ੍ਹਾਂ ਕੋਚ ਬਣਨਾ ਚਾਹੁੰਦੇ ਹੋ। ਤਾਂ ਸੁਰਜੀਤ ਸਰ ਜੀ, ਦੇਖ ਲਓ, ਤੁਹਾਡੇ ਤਰ੍ਹਾਂ ਬਣਨਾ ਚਾਹੁੰਦੇ ਨੇ, ਇਹਨਾਂ ਨੂੰ ਬਣਾਉਣਾ ਤੁਸੀਂ ਹੁਣ। ਨਹੀਂ, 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 ਬਣਨਗੇ, ਬਣਨਗੇ। ਹੋਰ ਬੱਚੇ, ਤੁਹਾਡਾ ਕੀ ਨਾਮ ਹੈ? ਇੱਧਰ ਆਓ।
ਕਰਨਜੀਤ ਸਿੰਘ।
ਕਰਨਜੀਤ ਸਿੰਘ, ਬੜੇ ਹੋ ਕੇ ਕੀ ਬਣਨਾ ਹੈ?
ਪਲੇਅਰ।
ਪਲੇਅਰ? ਹਾਕੀ। ਹਾਕੀ ਦਾ? ਸਾਰੇ ਹਾਕੀ ਦੇ ਪਲੇਅਰ ਬਣ ਜਾਓਗੇ ਤੇ ਫਿਰ ਸਾਰਾ ਇੰਡੀਆ ਕਿੱਧਰ ਜਾਏਗਾ? ਫਿਰ ਤੇ ਨੈਸ਼ਨਲ ਟੀਮ ਹੀ ਸਾਡੀ ਸਿੰਬਲ ਦੀ ਬਣ ਜਾਏਗੀ, ਹੈ ਨਾ? ਵੈਰੀ ਗੁੱਡ, ਸ਼ਾਬਾਸ਼। ਪਾਠ ਕਰਦੇ ਹੋ ਸਾਰੇ? ਤੁਹਾਡਾ ਕੀ ਨਾਮ ਹੈ?
ਕੇਸ਼ਵ।
ਕੇਸ਼ਵ, ਕਿੱਧਰ ਰਹਿੰਦੇ ਹੋ?
ਉਹ link road.
Link road. Ground ਵਿੱਚ ਕਿੰਨੀ ਦੇਰ ਤੋਂ ਆ ਰਹੇ ਹੋ?
3 ਮਹੀਨੇ।
3 ਮਹੀਨੇ ਤੋਂ। तो 3 ਮਹੀਨੇ ਤੋਂ ਕਿੰਨੀ ਕੁ ਹਾਕੀ ਸਿੱਖੀ ਹੈ?
सीख ली है।
सीख ली है?
हाँ जी।
अच्छा, वेरी गुड। पीछे कहाँ से रहने वाले हो?
पीछे मध्य प्रदेश है।
अच्छा, मध्य प्रदेश से आए हो।
हाँ जी।
वेरी गुड। तो सिंबल कैंप में कैसा लग रहा आके?
अच्छा लग रहा है।
कोई ऐसे कोई कुछ बोलता तो नहीं है, कोई फालतू का ये वो?
नहीं।
ਓਕੇ ਹੈ ਬਿਲਕੁਲ?
हाँ, ओके है।
ਖੁਸ਼ ਹੋ? Very good. ਤਾਂ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਇਹ ਬੱਚੇ ਸਾਰੇ ਆਪਸ ਵਿੱਚ ਮਿਲ ਜੁਲ ਕੇ, ਬਿਨਾਂ ਕਾਸਟ, ਕਰੀਡ, ਰਿਲੀਜਨ ਦੇ ਇਹ ਸਾਰੇ ਬੱਚੇ ਆਪਸ ਵਿੱਚ ਮਿਲ ਜੁਲ ਕੇ ਖੇਡਦੇ ਨੇ। ਹਿੰਦੂ, ਸਿੱਖ, ਮੁਸਲਿਮ, ਹਰ ਤਰ੍ਹਾਂ ਦਾ ਬੱਚਾ ਜਿਹੜਾ ਹੈ ਉਹ ਇਸ ਗਰਾਊਂਡ ਦੇ ਵਿੱਚ ਖੇਡਦਾ। ਔਰ ਇਸ ਗਰਾਊਂਡ ਦੀ ਜਿਹੜੀ ਖਾਸੀਅਤ ਵੀ ਇਹੋ ਹੀ ਹੈ ਕਿ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਜਿਹੜੀ ਪੰਕਤੀ ਹੈ ਉਹ ਇਸ ਗਰਾਊਂਡ, ਇਸ ਸਿੰਬਲ ਕੈਂਪ ਦੇ ਉੱਤੇ ਪੂਰੀ ਢੁਕਦੀ ਹੈ। ਔਰ ਸਿੰਬਲ ਡਿਵੈਲਪਮੈਂਟ ਸੋਸਾਇਟੀ ਨੂੰ ਇਹ ਸਾਰਾ ਸ਼੍ਰੇਅ ਜਾਂਦਾ ਹੈ, ਇਹ ਸਾਰਾ ਜੋ ਕੀਤਾ ਕਰਾਇਆ ਹੈ। ਬੱਚੇ ਅਗਰ ਇੱਥੇ ਅੱਜ ਖੇਲ ਰਹੇ ਨੇ, ਇਸ ਗਰਾਊਂਡ ਦੀ ਜਿਹੜੀ ਹਾਲਤ ਪਹਿਲਾਂ ਹੁੰਦੀ ਸੀ, ਪਿਛਲੇ 1 ਸਾਲ ਤੋਂ ਜਿਹੜਾ ਇਹ ਗਰਾਊਂਡ ਬਹੁਤ ਵਧੀਆ। ਸੁਰਜੀਤ ਵੀਰ ਜੀ, ਇੱਕ ਚੀਜ਼ ਦੱਸ ਦਿਓ।
ਜੀ।
ਕੱਲ੍ਹ ਤੱਕ ਲਾਈਟਾਂ ਨਹੀਂ ਸੀ ਚੱਲ ਰਹੀਆਂ ਤੇ ਕੰਪਲੇਨ ਸੀ ਇੱਕ ਕਿਸਮ ਦੀ ਬੱਚਿਆਂ ਵੱਲੋਂ ਕਿ ਲਾਈਟਾਂ, ਅੱਜ ਕੋਈ ਲਾਈਟ ਹੈ ਜਿਹੜੀ ਨਹੀਂ ਜਗ ਰਹੀ ਹੈ? ਦੱਸ ਦਿਓ।
ਲਾਈਟ ਇਹ ਜੀ ਸਭ ਤੋਂ ਵਧੀਆ ਹੈ ਕਿ ਸੋਸਾਇਟੀ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਇੱਕ ਆਪਣਾ ਕੀਮਤੀ ਵਕਤ ਹੁੰਦਾ ਜਿਹੜਾ, ਉਹ ਕੱਢ ਕੇ ਇਹਨਾਂ ਬੱਚਿਆਂ ਨੂੰ, ਦੇਖੋ ਜੀ, ਅਸੀਂ ਇਹਨੇ ਦੇਖੋ ਕੌਣ ਕਿਹੜੀ ਬਰਾਦਰੀ ਦਾ, ਅਸੀਂ ਸਾਡੇ ਤੁਹਾਨੂੰ ਪਤਾ ਹੈ ਇੱਕ ਮਹਾਰਾਜ ਨੇ ਐਸਾ ਫਲਸਫਾ ਦਿੱਤਾ ਸਾਨੂੰ ਕਿ ਕੌਮ, ਅਸੀਂ ਕਿਸੇ ਨੂੰ ਉਹ ਨਹੀਂ ਕਰਦੇ।
ਸਾਡੇ ਵਾਸਤੇ ਸਾਰੇ ਬਰਾਬਰ ਹੈ।
ਇੱਕ ਹੈ ਕਿ ਇੱਕ ਇੰਪਰੂਵਮੈਂਟ ਜਿਹੜੀ ਹੈ ਗਰਾਊਂਡ ਵਿੱਚ ਬਹੁਤ ਵਧੀਆ ਹੈ। ਇਹਨਾਂ ਦਾ, ਸੋਸਾਇਟੀ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤਹਿ ਦਿਲੋਂ।
ਬਹੁਤ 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 ਸ਼ੁਕਰੀਆ ਤੁਹਾਡਾ ਵੀ ਸਾਰਿਆਂ ਦਾ ਕਿ ਤੁਸੀਂ ਇਹ ਗਰਾਊਂਡ ਬਣਾ ਦੇਣਾ ਕੋਈ ਬੜੀ ਵੱਡੀ ਗੱਲ ਨਹੀਂ ਹੈ। ਚਲੋ, ਉਹਨਾਂ ਵੀਰਾਂ ਦਾ ਤੇ ਅਸੀਂ ਧੰਨਵਾਦ ਕਰਾਂਗੇ ਕਰਾਂਗੇ, ਲੇਕਿਨ ਤੁਹਾਡਾ ਸਾਰਿਆਂ ਦਾ ਵੀ ਧੰਨਵਾਦ ਹੈ ਕਿ ਇਸ ਪਨੀਰੀ ਨੂੰ ਤੁਸੀਂ ਇਸ ਗਰਾਊਂਡ ਦੇ ਵਿੱਚ ਲੈ ਕੇ ਆ ਰਹੇ ਹੋ ਤੇ ਬਹੁਤ ਬਹੁਤ ਸ਼ੁਕਰੀਆ ਸਾਡੀ ਉਹ ਨਹੀਂ, ਨਹੀਂ।
ਸਭ ਤੋਂ ਵੱਡਾ ਧੰਨਵਾਦ ਤੁਹਾਡਾ। <laughs> ਮੀਡੀਆ ਵਾਲਿਆਂ ਦਾ ਬਹੁਤ ਧੰਨਵਾਦ ਹੈ ਤੁਸੀਂ ਗਰਾਊਂਡ ਲੈਵਲ ਤੇ ਇਹ
ਬਹੁਤ ਬਹੁਤ ਮੈਂ ਦੇਖ ਰਿਹਾ ਕਿ ਵੀਰ ਨੂੰ ਕਹਾਂਗਾ ਉੱਧਰ ਦਿਖਾ ਦਿਓ, ਦੇਖੋ ਕਿਸ ਤਰ੍ਹਾਂ ਲੋਕੀ ਇੱਥੇ ਸੈਰ ਕਰਨ ਵੀ ਆ ਰਹੇ ਨੇ ਔਰ ਇਹ ਹੈ ਅਸਲੀ ਸਿੰਬਲ ਕੈਂਪ। ਤੋ ਆਓ ਹੁਣ ਮੈਂ ਕੈਮਰਾ ਆਪਣੇ ਹੱਥ ਵਿੱਚ ਲੈ ਲੈਂਦਾ ਔਰ ਤੁਹਾਨੂੰ ਦਿਖਾਉਂਦਾ ਕਿ ਸਿੰਬਲ ਡਿਵੈਲਪਮੈਂਟ ਸੋਸਾਇਟੀ ਦੇ ਵੀਰ ਵੀ ਜਿਹੜੇ ਨੇ ਲਗਾਤਾਰ ਲੱਗੇ ਹੋਏ ਨੇ ਔਰ ਇਹ ਅਸਲੀ ਸਿੰਬਲ ਕੈਂਪ ਇਹੋ ਹੀ ਹੈ ਜੋ ਤੁਸੀਂ ਇਸ ਵੇਲੇ ਦੇਖ ਰਹੇ ਹੋ। ਔਰ ਉਮੀਦ ਕਰਦੇ ਹਾਂ ਕਿ ਹਰ ਪਿੰਡ ਦੇ ਵਿੱਚ ਇਸੇ ਤਰ੍ਹਾਂ ਦੇ ਜਿਹੜੇ ਉਪਰਾਲੇ ਹਨ ਉਹ ਕੀਤੇ ਜਾਣ। ਜੰਮੂ ਕਸ਼ਮੀਰ ਦੇ ਵਿੱਚੋਂ ਕਈ ਪਿੰਡ ਐਸੇ ਹਨ ਜਿਨ੍ਹਾਂ ਦੇ ਕੋਲ ਗਰਾਊਂਡ ਤਾਂ ਹਨ, ਪਰ ਗਰਾਊਂਡ ਦੇ ਵਿੱਚ ਬੱਚੇ ਨਹੀਂ ਹਨ, ਸਿਖਾਉਣ ਵਾਲਾ ਕੋਈ ਨਹੀਂ ਜਾਂ ਉਹਨਾਂ ਗਰਾਊਂਡਾਂ ਨੂੰ ਸਾਂਭਣ ਵਾਲਾ ਕੋਈ ਨਹੀਂ। ਤੋ ਇਹ ਸਿੱਖਿਆ ਤੁਸੀਂ ਜਿਹੜੀ ਹੈ ਸਿੰਬਲ ਕੈਂਪ ਦੇ ਇਸ ਗਰਾਊਂਡ ਤੋਂ, ਸਿੰਬਲ ਡਿਵੈਲਪਮੈਂਟ ਸੋਸਾਇਟੀ ਤੋਂ ਲੈ ਸਕਦੇ ਹੋ ਔਰ ਜੰਮੂ ਕਸ਼ਮੀਰ ਹੀ ਨਹੀਂ ਬਲਕਿ ਪੂਰੇ ਭਾਰਤ ਨੂੰ ਇਸੇ ਤਰੀਕੇ ਦੇ ਨਾਲ ਅਗਰ ਅਸੀਂ ਚਮਕਾਈਏ ਤਾਂ ਮੇਰੇ ਖਿਆਲ ਦੇ ਵਿੱਚ ਕੋਈ ਵੀ ਕੁਰੀਤੀ ਜਿਹੜੀ ਹੈ ਸਾਡੇ ਨੌਜਵਾਨਾਂ ਨੂੰ ਬਿਲਕੁਲ ਨਹੀਂ ਘੇਰ ਸਕਦੀ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਦਿਖਾਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਬਹੁਤ ਬਹੁਤ ਧੰਨਵਾਦ ਜੀ।